ਸਾਡਾ ਸੰਧੂ ਸਾਹਿਬ ਵੱਲੋਂ ਵੱਡੇ ਐਲਾਨ ਦੱਸਦੇ ਆ ਆਹ ਕਹਿੰਦੇ ਰੇਡ ਤੋਂ ਬਾਹਰ ਮੇਰੇ ਵੀਰੋ। ਜਿਹੜੇ ਜਿੰਮ ਲਵਰ ਹੋਣਗੇ ਨਾ, ਉਹਨਾਂ ਵਾਸਤੇ ਮੈਂ ਇੱਕ ਗੱਲ ਕਹਿਣਾ। ਜਿੰਮ ਲਵਰ ਵਾਸਤੇ, ਜਿਹੜੇ ਐਕਸਰਸਾਈਜ਼ ਕਰਦੇ ਆ ਸਾਰੇ, ਕਬੱਡੀ ਵਾਲੇ, ਜਿੰਮ ਵਾਲੇ, ਮੇਰੇ ਭਰਾ ਕਮੈਂਟ ਦੇ ਵਿੱਚ ਦੱਸਣਾ ਜੇ।
ਭਲਵਾਨ ਜੀ, ਅੱਜ ਮੇਲਾ ਬਹੁਤ ਭਰਿਆ ਸੀ ਹਨਾ?
ਮੇਲਾ ਭਰਿਆ ਭਰਨਾ, ਪਰ ਅਜੇ ਕੰਮ ਖਰਾਬ ਹੁੰਦਾ ਜਾਂਦਾ ਮੇਰਾ। ਇਹ ਦੂਰ ਹੈ ਯਾਰ।
ਬੜੀ ਦੂਰ।
ਬਾਹਲੀ ਦੂਰ ਪੈ ਗਿਆ।
ਛੋਟੇ ਛੋਟੇ ਰਸਤਿਆਂ 'ਚ ਆਉਂਦੇ ਹੁੰਦੇ।
ਮੈਂ ਤੇ ਸੋਚਿਆ ਹੀ ਚਲੋ 30 ਕੁ ਹੋਊਗਾ, 30-35।
ਅੱਛਾ।
ਇਹ ਤੇ ਸਾਨੂੰ ਪੈ ਗਏ 50-60। 60 ਤੋਂ ਉੱਤੇ ਆ ਮੇਰੇ ਹਿਸਾਬ ਨਾਲ ਸਾਨੂੰ। ਤੁਹਾਨੂੰ ਕਿੰਨਾ, 90 ਹੋਣਾ ਤੁਹਾਨੂੰ ਤੇ।
ਨਹੀਂ, ਸਾਨੂੰ 78 ਕੁ ਪਿਆ।
ਹੈਂ?
78 ਕੁ ਪਿਆ।
ਉਹ ਮੋੜ ਕੋੜ ਜ਼ਿਆਦੇ ਆ ਨਾ।
ਹਾਂਜੀ।
ਸਿੱਧਾ ਰਾਹ ਨਹੀਂ ਆਉਂਦਾ ਕੋਈ। ਹੋਰ ਵਧੀਆ?
ਹਾਂਜੀ, ਵਧੀਆ ਭਲਵਾਨ ਜੀ।
ਠੀਕ ਠਾਕ ਆ?
ਹਾਂਜੀ, ਹਾਂਜੀ। ਬੱਦਲ ਵੀ ਪੂਰਾ ਹੀ ਆ ਗਿਆ ਭਲਵਾਨ ਜੀ।
ਆਹੋ, ਮੀਂਹ ਦਾ ਕਰਕੇ ਨਾ ਇੱਕ।
ਹਾਂਜੀ।
ਥੋੜਾ ਜਿਹਾ ਮੌਸਮ ਜਿਹਾ ਨਹੀਂ ਸਹੀ, ਕਿਸੇ ਬੰਨੇ ਮੀਂਹ ਪਈ।
ਰਸਤੇ 'ਚ ਮੀਂਹ ਬੜਾ ਸੀ।
ਅੱਛਾ।
ਹਾਂਜੀ।
ਕਿੱਥੇ ਗਾ?
ਤਰਨ ਤਾਰਨ ਸੀ, ਅੰਮ੍ਰਿਤਸਰ ਸੀ।
ਅੱਛਾ।
ਹਾਂਜੀ।
ਤੁਸੀਂ ਬਾਈਪਾਸ ਹੀ ਆਏ ਹੋਣੇ ਆ?
ਹਾਂਜੀ।
ਬਾਈਪਾਸ ਸਾਰਾ ਹੀ?
ਹਾਂਜੀ, ਬਾਹਰ ਵਾਲੇ, ਬਾਹਰ ਥਾਣੀ ਆ ਗਏ ਸਿੱਧਾ ਹੀ। ਦਿੱਲੀ ਬੋਰਡ ਸਕੂਲ, ਉੱਥੋਂ ਘੁਮਾ ਘੁਮਾ ਕੇ ਅੱਗੇ ਜਾਮ ਸੀ।
ਕਿੱਧਰ ਦੀ?
ਉਹ ਹੈਗਾ ਨੀ ਦਿੱਲੀ ਵਾਲਾ ਸਕੂਲ?
ਆਹੋ, ਆਹੋ।
ਉੱਥੋਂ ਗਾਂਹ ਗਾਂਹ ਅੱਗੇ ਜਾ ਕੇ ਵਾਹਵਾ ਜਾਮ ਜਿਹਾ ਲੱਗਾ ਸੀ ਮੀਂਹ ਦਾ ਕਰਕੇ। ਪਾਣੀ ਪੂਣੀ ਖਲੋਤਾ ਸੀ ਬੜਾ।
ਮੈਸੇਜ ਆਉਂਦੇ ਆ। ਆਹੋ, ਕਹਿੰਦੇ ਹੁੰਦੇ ਮੁੰਡੇ ਦੀ ਗੱਲਬਾਤ ਕਰਾਇਆ ਕਰੋ ਵਿੱਚ। ਅੱਛਾ, ਅੱਛਾ। ਦੱਸਦੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਕਹਿ, ਪੱਕਾ ਹੀ ਆ ਭਲਵਾਨ ਦੇ ਨਾਲ, ਮਾੜਾ ਜਿਹਾ ਬੋਲਦੇ ਵਿੱਚ।
ਸਤਿ ਸ੍ਰੀ ਅਕਾਲ ਵੀਰ ਜੀ।
ਉਹ ਤਾਂ ਨਾਰਮਲੀ ਨਾਰਮਲੀ ਗੱਲਾਂ ਕਰਦੇ ਜਿਹੜੀਆਂ ਆਪਾਂ ਗੱਲਾਂ ਕਰਦੇ ਆ। ਲੋਕੀ ਪੁੱਛਦੇ ਹੁੰਦੇ ਕਿ ਵਧੀਆ ਮੁੰਡਾ, ਵਧੀਆ ਬਣਨ ਵਾਲਾ ਵਾ। ਵੀ ਉਹ ਵਿੱਚ ਕਮੈਂਟ ਕਰਦੇ ਨਾ ਆਪਾਂ ਨੂੰ ਵੀ ਵਧੀਆ ਮੁੰਡਾ ਇੱਕ ਬਣਨ ਵਾਲਾ ਵਾ, ਤੇ ਕਹਿੰਦੇ ਵੀ ਉਹਦੇ ਨਾਲ ਵੀ ਗੱਲ ਕਰਿਆ ਕਰੋ, ਵੀ ਉਹਨੂੰ ਵੀ ਲਿਆਇਆ ਕਰੋ ਕੈਮਰੇ ਗਾੜੀ। ਪਿਆਰ ਕਰਨ ਵਾਲੇ ਹੁੰਦੇ ਨਾ ਵੱਖਰੇ ਵੱਖਰੇ ਲੋਕੀ, ਤੇ ਤੈਨੂੰ ਪਸੰਦ ਕਰਦੇ ਆ।
ਪਸੰਦ ਕਰਦੇ ਨਾ। ਲਾਈਕ ਆਉਂਦੇ ਭਲਵਾਨ ਜੀ ਨੂੰ 60-60, 70-70 ਹਜ਼ਾਰ ਹੋਣਾ।
Gopi Frandipuria ਦਾ ਚੇਲਾ, ਚੇਲਾ ਬਣ ਕੇ ਰਹੀਂ ਹੁਣ। ਨਹੀਂ, ਨਹੀਂ, ਵਧੀਆ, ਵਧੀਆ ਭਰਾਵਾ। ਮਹਾਰਾਜ ਕਿਤੇ ਪੁਰਾਣੀ ਭਗਤੀ ਹੁੰਦੀ ਤੁਹਾਡੀ। ਆਪਾਂ ਕੌਣ ਹੈ?
ਚੱਲ ਚੱਲ, ਤਿਆਰ ਹੋ।
ਦਬਕਾ ਮਾਰਤਾ ਜੀ ਤੁਹਾਡੇ ਚੇਲੇ ਨੂੰ। ਦਬਕਾ ਮਾਰਤਾ ਜੀ।
ਇਹ ਫਿਰ ਕੋਚ ਸਾਹਿਬ ਸਾਰਿਆਂ ਨੂੰ ਦਬਕਾ ਮਾਰ ਸਕਦਾ। ਹੈਲੋ, ਇਹ ਕੋਚ ਹੈ।
ਫਰਕ ਅੱਗੇ ਨਾਲੋਂ ਭਲਵਾਨ ਜੀ ਪਿਆ ਕਿ ਨਹੀਂ?
ਅੱਗੇ ਨਾਲੋਂ ਠੀਕ ਹੈ ਹੁਣ। ਉਹ ਮੈਨੂੰ ਜਿੱਦਾਂ ਸਾਈਜ਼ ਓਡਾ ਹੀ ਹੈ, ਬਾਹਰੀ ਲੱਗ ਗਈ।
ਨਹੀਂ, ਨਹੀਂ ਭਾਈ, ਵੱਡਾ ਜੇ।
ਕੀਤਾ ਵੱਡਾ?
ਸਾਈਜ਼ ਵੀ ਵੱਡਾ ਉਸਤਾਦ।
ਲੋਹੇ ਵੱਡੇ ਕੀਤੇ ਥੋੜੇ ਜਿਹੇ। ਕਿੰਨਾ ਕੁ ਵੱਡਾ ਕੀਤਾ?
ਮਤਲਬ ਕਿ ਥੋੜਾ ਕੋਈ ਇੰਨਾ ਕੁ ਜ਼ਿਆਦਾ ਨਹੀਂ ਹੈ। ਗੱਡੀ ਲਾ ਕੇ ਖਿਲਾਰ ਕੇ ਵੇਖੀ।
ਸਪੇਸ ਘੱਟ ਆ।
ਨਹੀਂ ਯਾਰ, ਬੂਟ ਬਹੁਤ ਵਧੀਆ।
ਸਾਈਜ਼ ਦਾ ਮਤਲਬ ਨਹੀਂ।
ਉਹ ਤਾਂ ਇਹਨਾਂ ਨੇ ਕੇਸ ਇਹਨਾਂ ਨੇ ਕੀਤਾ ਸੀ ਉਦਾਂ, ਇਹਨਾਂ ਨੇ ਪਤਾ ਨਹੀਂ ਜਿੱਤ ਗਏ, ਕਿੱਦਾਂ ਚੱਕਰ ਬਣਿਆ, ਕੇਸ ਤੇ ਕੀਤਾ ਸੀ, ਕਾਪੀ ਨਹੀਂ ਕਰ ਸਕਦੇ ਸੀ।
ਕਾਪੀ ਤੇ ਕਾਰ ਤੇ ਵੀ ਦਿੱਤੀ ਜੀ ਉਹਨਾਂ।
2012 ਹੀ ਕੀਤਾ ਹੋਂਡਾ ਸਿਟੀ ਨੇ ਵਰਨਾ ਵਾਲਿਆਂ ਦੇ।
ਆਹੋ।
ਕਿ ਸਾਡੀ ਤੇ ਕਾਪੀ ਪੇਸਟ ਕੀਤੀ, ਵਰਨਾ ਜਿੱਤ ਗਈ, ਵਰਨਾ ਕੇਸ ਜਿੱਤ ਗਈ ਹੁੰਡਾਈ ਵਾਲੀ।
ਹਾਂ।
ਹੋਂਡਾ ਵਾਲਿਆਂ ਦਾ ਕੀਤਾ ਇਹਨਾਂ।
ਪਰ ਉਹਦੇ ਫੀਚਰ ਬੜੇ, ਉਹਦੀ ਨਹੀਂ ਕਾਪੀ ਹੋਣੀ।
ਉਹ ਤੇ ਉਹ ਹੋ ਗਈ ਨਾ ਜਿਵੇਂ ਓਰੀਜਨਲ ਚੀਜ਼ ਆ।
ਹਾਂ, original।
ਇਹ ਤੇ
ਕਿਹੜੇ ਵੀ ਲੈ।
26 ਇੰਚ ਦੇ ਪਾਏ ਨੇ ਤੇ ਗੱਡੀ 4 ਇੰਚ ਥੋੜੀ ਜਿਹੀ ਕੀਤੀ।
ਹਾਂ, ਸੋਹਣੀ ਵੀ ਸੋਹਣੀ ਹੈ ਭਲਾ। ਕਈਆਂ ਨੇ ਵੀ ਬੜੇ ਆਪਦੇ ਕੰਮ ਸੈੱਟ ਕਰ ਲਏ, ਹੁਣ ਥੋੜਾ ਜਿਹਾ ਔਖਾ ਹੋ ਗਿਆ।
ਸਹੀ ਗੱਲ। ਇਹਨੇ ਮੇਰੇ ਕੋਲ ਮੁੰਡੇ ਨੇ ਇੱਕੋ ਰੱਖੀ ਜਾਂਦਾ, ਮੈਂ ਰਹਿਣਾ ਨਹੀਂ ਉੱਧਰ। ਐਤਕੀਂ ਆਇਆ ਲਾਲਜੀਤ ਭੁੱਲਰ ਉਹਨਾਂ ਦੇ ਘਰੇ, ਆਂਦਾ ਮੈਨੂੰ 30,000 ਤੇ ਨੌਕਰੀ ਦਵਾ ਦੇ ਇੱਧਰ। ਆਂਦਾ ਮੇਰੀ ਰਿਟਰਨ ਟਿਕਟ ਮੈਂ ਤੇਰੇ ਸਾਹਮਣੇ ਕੈਂਸਲ ਕਰ ਦੂੰਗਾ। ਤੇ ਆਂਦਾ ਨਾਲੇ ਤੁਹਾਡੇ ਪਾਰਟੀ ਦਾ ਆਂਦਾ ਨਾਂ ਰੌਸ਼ਨ ਹੋ ਜੂਗਾ, ਹਾਂ ਵੀ ਮੁੰਡਾ ਕੈਨੇਡਾ ਛੱਡ ਕੇ ਇੱਧਰ ਇੰਡੀਆ ਆ ਗਿਆ।
ਨਹੀਂ, ਅਸਲ 'ਚ ਨਾ ਕੋਈ 5, 7, 10 ਸਾਲ ਲਾ ਕੇ ਨਾ ਬੰਦਾ ਇੱਧਰ ਮੂੰਹ
ਸਹੀ ਗੱਲ।
ਸਾਰੇ ਕਿਤੇ ਹੁਣ ਰਿਸੈਸ਼ਨ ਚੱਲ ਗਿਆ ਨਾ ਕਰੋਨਾ ਤੋਂ ਬਾਅਦ, ਜਿਹੜੇ ਨਵੇਂ
ਹੁਣ ਜਿਹੜੇ ਸਟੂਡੈਂਟ ਆ, ਵੇਖੋ ਸਟੂਡੈਂਟ ਆ ਇੱਧਰ ਹੁਣ ਮੇਰੇ ਹਿਸਾਬ ਨਾਲ ਉਹਨਾਂ 30 ਲੱਖ ਰੁਪਏ ਦੇ ਲਾਗੇ ਬੰਨੇ ਕਰਤੀ ਆ ਨਾ ਸਾਰਾ ਕੁਝ ਪਾ ਲਾ ਕੇ।
ਸਹੀ ਗੱਲ।
ਤੇ ਹੁਣ ਉੱਥੇ ਜਾ ਕੇ ਕੰਮ ਨਾ ਮਿਲਿਆ, ਉਹਨਾਂ ਕਹਿਣਾ ਕੰਮ ਨਾ ਕਰੋ, ਆਪਦੀ ਪੜ੍ਹਾਈ ਕਰੋ, ਜਾਓ ਇੰਡੀਆ।
ਇਦਾਂ ਹੀ, ਇਦਾਂ ਹੀ ਆ।
ਤੇ ਹਨਾ?
ਆਸਟ੍ਰੇਲੀਆ ਨੇ ਤਾਂ ਕਹਿਤਾ ਵਾ।
ਹਾਂ।
ਆਸਟ੍ਰੇਲੀਆ ਕਹਿੰਦਾ ਕਿ ਜੇ ਤੁਸੀਂ ਘੁੰਮਣ ਫਿਰਨ ਆਓਗੇ ਨਾ, ਤੇ ਘੁੰਮਣ ਫਿਰ ਕੇ ਹੀ ਵਾਪਸ ਜਾਓਗੇ, ਸਟੱਡੀ ਨਹੀਂ ਹੁਣ।
ਹੱਥ ਮਾਰ ਲਾ ਜ਼ੋਰ ਨਾਲ।
ਲੇਟ ਹੋ ਗਏ।
ਖਿੱਚ ਕੇ ਜਾ ਮਾੜਾ ਜਿਹਾ ਅੱਜ।
ਲੇਟ ਹੋ ਗਏ ਅੱਜ, ਲੇਟ ਹੋ ਗਏ ਭਲਵਾਨ ਜੀ।
ਅੱਜ ਲੇਟ ਹੋ ਗਏ ਜਾਣ, ਪੈਂਡਾ ਹੀ ਬੜਾ ਪੈ ਗਿਆ। ਆਪਾਂ ਤੁਰੇ ਤੋਂ ਤਾਂ 3:40 ਤੇ ਆ।
ਹਾਂਜੀ।
ਪੈਂਡਾ ਹੀ ਬੜਾ ਡੂੰਘਾ ਜਿਹਾ ਪੈ ਗਿਆ ਇੱਕ।
ਮੋੜ ਬੜੇ ਸੀ।
ਰੋਡ ਇੱਕ ਹੈ ਸਿੰਗਲ ਰੋਡ ਹੀ।
ਹਾਂਜੀ।
ਉਹ ਥੋੜਾ ਜਿਹਾ ਖਰਾਬ ਹੋ ਜ਼ਿਆਦਾ।
ਅੱਖ ਠੀਕ ਆ?
ਹਾਂ, ਹੁਣ ਸੈੱਟ ਉਹ ਭਰ ਗਿਆ ਮਾਜ।
ਹਾਂ, ਮੀਂਹ ਦਾ ਵੀ ਮੌਸਮ ਹੋਣਾ, ਕਮੇਟੀ ਫਿਰ ਕਹਿਣ ਦੇਣੀ ਛੇਤੀ।
ਕਮੇਟੀ ਇੱਕ ਨਾ ਜਦੋਂ ਧੁੱਪ ਨਹੀਂ ਹੈ ਲੱਗੀ।
ਹਾਂਜੀ।
ਟਾਈਮ ਤੇ ਚਲੋ ਕੁਝ ਨਹੀਂ, ਅੱਗੇ 6 ਵਜੇ ਹੁੰਦਾ ਮੈਚ।
ਹਾਂਜੀ।
ਤੇ ਅੱਜ ਮੈਚ ਥੋੜਾ ਵੇਲੇ ਨਾਲ ਹੋ ਗਿਆ।
ਹਾਂਜੀ।
ਤੇ ਇੱਕ ਪੈਂਡਾ ਵਾਦੀ ਤੇ ਇੱਕ ਸੜਕ ਬੜੀ ਮਾੜੀ।
ਹਾਂਜੀ।
ਜਿੱਧਰ ਤੇ ਆਏ।
ਅੱਛਾ, ਅੱਛਾ।
Frandipuria Gopi ਦੀ ਨਿਮਰਤਾ ਬਹੁਤ ਵੱਡੀ ਆ ਮੇਰੇ ਵੀਰੋ। ਨਵੇਂ ਮੁੰਡੇ ਕਬੱਡੀ ਦੀ ਝੋਲੀ ਵਿੱਚ ਪਾਏ ਆ। ਕਹਿੰਦੇ ਕਿ ਏਕਮ ਪੁਰੇ ਵਾਲਾ ਦੁਨੀਆ ਦਾ ਟਾਪਰ ਮੱਲ ਬਣ ਜਾਵੇਗਾ, ਆਉਣ ਵਾਲਾ ਸਮਾਂ ਮੁੰਡੇ ਦਾ ਹੋਵੇਗਾ। Frandipuria ਗੋਪੀ ਦਾ ਸਨਮਾਨ ਹੋਇਆ ਤੇ ਗਰੁੱਪ ਫੋਟੋ ਖਿਚਵਾ ਲਈ ਜੀ ਉਸਤਾਦ ਜੀ। ਫਿਰ ਆਪਾਂ ਮੈਚ ਸ਼ੁਰੂ ਕਰਵਾਈਏ, ਆਪਾਂ ਲੇਟ ਆ, ਥੋੜੇ ਜਿਹੇ ਲੇਟ ਆ, ਚੂਹਲੇ ਵਾਲਿਆ ਥੋੜਾ ਭੱਜ ਕੇ ਆਈਏ। ਆਓ ਕਹਿੰਦੇ ਮੇਰੇ ਇੰਦਰਜੀਤ ਕੰਬੋਜ ਢਾਈ।
ਵੀ ਭਾਜੀ, ਨੰਬਰ ਲਿਖਣਾ, ਨੰਬਰ ਲਿਖਣਾ।
ਸਾਡੇ ਵਿਹੜੇ ਦੇ ਵੱਲ ਹੋਏਗਾ। ਇਹਨਾਂ ਜਾਫੀਆਂ ਦੇ ਵਾਸਤੇ ਪਹਿਲੀ ਰੇਡ ਦੇ ਖੇਡ ਵਿੱਚ ਕਿਹੜਾ ਰੰਗ ਬਣਿਆ ਹੋਇਆ ਆ? ਘੋੜੇ ਦੀ ਤਰਫੋਂ ਰੇਡ ਆ, ਉਹ ਪੱਲੇ ਲੱਤ ਕਿਸੇ ਦੇਣਾ ਸੱਤ ਘੋੜਾ, ਘੋੜਾ ਕੁੱਲ ਪਿੱਛੇ।
ਸਾਰੀ ਸੰਗਤ ਦਾ ਧੰਨਵਾਦ ਹੈ। ਆਓ ਵੱਡਾ ਭਰਾ ਗੁਰਮੇਜ ਮੇਰੇ ਵੀਰੇ, ਬੜਾ ਪਿਆਰ ਹੈ ਇੰਦਰ ਹੋਣਾਂ ਨਾਲ। ਆਓ ਕਬੱਡੀਆਂ ਪੈਣੀਆਂ, ਚਾਰ ਖਿਡਾਰੀ ਤਿਆਰ ਬਰ ਤਿਆਰ ਨੇ। ਬਾਬਾ ਮੇਰੇ ਵੀਰੋ, ਕਬੱਡੀ ਪਾਉਣ ਲਈ ਵਧਿਆ ਹੋਇਆ Frandipuria Gopi. Frandipuria. ਅਰਜਨ ਘੋੜਾ ਬੀਲੇ ਨੰਗਲ ਵਾਲਾ। ਆਓ ਕਹਿੰਦੇ ਦੋਨੇ ਨੰਗਲ ਵਾਲਾ, ਕਹਿੰਦੇ ਅਰਜਨ ਘੋੜਾ ਮੇਰੇ ਵੀਰੋ ਕਬੱਡੀ ਪਾਉਣ ਲਈ ਵਧਿਆ ਹੋਇਆ। ਚਾਰ ਤਿਆਰ ਬਰ ਤਿਆਰ ਨੇ। ਸਿਰ ਸਿੰਘ ਪਿੰਡ ਵਾਲਾ ਮੇਰੇ ਵੀਰੋ। ਸਾਡਾ ਵੱਡਾ ਵੀਰ ਹੈ ਮੇਰੇ ਵੀਰੋ ਕਰਨ ਗਿੱਲ ਤੇ ਨਾਲ ਵੀਰ ਵੱਲੋਂ ਵੱਡੇ ਐਲਾਨ, ਸਾਜਣ ਵੀਰ ਸਾਡਾ ਸੰਧੂ ਸਾਹਿਬ ਵੱਲੋਂ ਵੱਡੇ ਐਲਾਨ। ਦੱਸਦੇ ਆ ਆ ਕਹਿੰਦੇ ਰੇਡ ਤੋਂ ਬਾਹਰ ਮੇਰੇ ਵੀਰੋ। ਆਏ ਹੈ। ਦੁਨੀਆ ਦੇ ਕਹਿੰਦੇ ਟਾਪਰ ਮੱਲਾਂ ਦੇ, ਦੁਨੀਆ ਦੇ ਟਾਪ ਦੇ ਕਹਿੰਦੇ ਮੇਰੇ ਵੀਰੋ ਰੇਡਰ। ਆਹ ਰੇਡਰ ਭੱਜਦੇ ਵੀ ਬਹੁਤ ਦੇਖੇ ਆ, ਔਰ ਰੇਡਰ ਫੜੇ ਜਾਂਦੇ ਵੀ ਦੇਖੇ ਆ। ਵਾਲੇ ਲਾਉਣੀ ਦੇ ਤਾਇਆ ਜੀ ਨੇ ਜਿਹੜੇ ਦਾ ਮਾਣ ਕਰਦੇ ਗਏ ਨੇ। ਉਧਰਲੇ ਪਾਸੇ ਸਾਬਾ ਚੁਵੰਡੇ ਵਾਲਾ ਕਬੱਡੀ ਪਾਉਂਦਾ, ਇੱਕ ਪਾਸੇ Frandipuria, ਦੂਜੇ ਪਾਸੇ ਪਰਾਂ ਵਾਲਾ ਚੀਆ, ਨਾਲ ਜੱਗੀ ਵਰਗੇ, ਏਕਮ ਵਰਗੇ ਤਿਆਰ ਨੇ। ਚਾਰੇ ਬੱਬਰ ਸ਼ੇਰ ਕਬੱਡੀ ਦੇ, ਚਾਰੇ ਬੁਰਜ ਖਲੀਫੇ ਕਬੱਡੀ ਦੇ। ਆਓ ਦੇਖਾਂਗੇ Gopi Frandipuria, ਹਮਾਲਿਆ ਪਰਮਤ, ਸਾਬਾ ਤੇ ਗੋਪੀ, ਸਾਬਾ ਤੇ ਗੋਪੀ, ਆਹ ਟੱਕਰ ਸ਼ੇਰਾਂ ਦੀ, ਆਹ ਗੋਰਾ ਕਹਿੰਦੇ ਮੇਰੇ ਵੀਰੋ ਮਾਮਣ ਕੇ ਪਿੰਡ ਵਾਲਾ ਕਬੱਡੀ ਪਾਉਣ ਲਈ ਵਧਿਆ ਹੋਇਆ ਹੈ। ਆਹ ਮੁੰਡਾ ਸਟੰਟ ਵੀ ਬਹੁਤ ਵਧੀਆ ਕਰ ਰਿਹਾ, ਇਹਦਾ ਮਾਣ ਸਨਮਾਨ ਜ਼ਰੂਰ ਕਰਿਓ ਵੀਰੋ, ਧੰਨਵਾਦ। Frandipuria ਗੋਪੀ, ਆਹ ਕਹਿੰਦੇ Frandipuria. ਇੱਕ ਹੋਰ। ਰੇਡਰ ਭੱਜੂਗਾ ਨਹੀਂ। ਕਹਿੰਦੇ ਸਾਹਮਣੇ ਗੋਰਾ। ਦੋ ਜੱਫੇ ਟੀਮੇ ਦੇ ਵੱਲੋਂ 5000 ਦੇ ਨੌਜਵਾਨਾਂ। ਉਧਰਲੇ ਪਾਸੇ ਘੋੜਾ ਬੀਲੇ ਨੰਗਲ ਵਾਲਾ, ਅਰਜਨ ਘੋੜਾ ਕਬੱਡੀ ਕਬੱਡੀ ਕਰਦਾ ਹੋਇਆ। ਸਾਹਮਣੇ Frandipuria, ਆਹ Frandipuria ਗੋਪੀ ਆ ਮੇਰੇ ਵੀਰੋ, ਹਿਮਾਲਿਆ ਪਰਦੇਸ ਕਬੱਡੀ ਦਾ। ਆਓ ਦੇਖਾਂਗੇ ਇੱਕ ਪਾਸੇ।
ਗਰਾਊਂਡ ਵੱਡੀ ਸੀ ਅੱਜ।
ਅੱਜ 70 ਦੀ ਗਰਾਊਂਡ। ਅੱਜ ਰੇਡਰਾਂ ਨੂੰ ਪਤਾ ਲੱਗਦਾ ਕਿੱਧਰੋਂ ਭੱਜਦੇ, ਕਿੱਧਰ ਨੂੰ ਜਾਂਦੇ ਆ।
ਸਪ੍ਰਿੰਟ ਲੰਮੀ ਲੱਗਦੀ ਸੀ ਅੱਜ ਨਾ।
8-10 ਜੱਫੇ।
ਹਾਂ।
ਉਹ ਮਗਰਲੇ ਗਲਤ
ਆਪਾਂ ਮੈਚ ਰਲ ਗਿਆ, ਉੱਤੇ ਹੋ ਗਿਆ।
ਤੁਹਾਡੇ ਘਰ ਉੱਥੇ ਹੀ ਆ?
ਭਲਵਾਨ ਜੀ, ਅੱਜ ਮੇਲਾ ਬਹੁਤ ਭਰਿਆ ਸੀ ਹਨਾ?
ਮੇਲਾ ਭਰਿਆ ਪਰ ਨਾ, ਪਰ ਅਜੇ ਕੰਮ ਖਰਾਬ ਹੁੰਦਾ ਜਾਂਦਾ ਮੇਰਾ।
ਜ਼ਿਆਦਾ ਲੱਗਦਾ ਵਾ?
ਹੁਣ ਕੀ ਕਰਾਂ ਯਾਰ।
ਤੇ ਫਿਰ ਵੀ ਭਲਵਾਨ ਜੀ ਦੋ ਪਾ ਹੀ ਦਿੱਤੇ।
ਜੱਫਿਆਂ ਦਾ ਨਹੀਂ ਚੱਕਰ, ਉਹ ਜਿਹੜਾ ਭੱਜਾ ਨਾ ਮੇਰੇ ਤੋਂ, ਉਹ ਜਦੋਂ ਟੇਢਾ ਆਇਆ, ਉਹਦਾ ਗੋਡਾ ਵੱਜਾ ਇੱਥੇ।
ਫਿਰ ਵੱਜ ਗਿਆ?
ਉਹ ਲਗਾਈ ਮੇਰੀ, ਜਦੋਂ ਮੈਂ ਤੇਗਾ ਮਾਰਨਾ, ਵੱਜਣਾ ਹੀ ਵੱਜਣਾ।
ਇੱਕ ਜਦੋਂ ਭਲਵਾਨ ਨੇ ਤੇਗਾ ਮਾਰਨਾ, ਥੱਲਿਓਂ ਹੱਥ ਇੱਥੇ ਮਾਰਨਾ ਹੀ ਮਾਰਨਾ ਉਹਨਾਂ ਨੇ, ਕਿਉਂਕਿ
ਉਹ ਨਹੀਂ, ਉਹ ਨਾ ਵੱਜਦਾ ਹੀ ਇੱਥੇ ਹੱਥ ਵੱਜਣਾ ਉਹਦੇ।
ਹੱਥ ਉਹਨਾਂ ਦਾ ਇੱਥੇ ਵੱਜਣਾ ਹੀ ਵੱਜਣਾ ਭਲਵਾਨ।
ਇੱਕ ਸਰੀਰ ਭਾਰਾ ਹੋ ਗਿਆ ਥੋੜ੍ਹਾ ਜਿਹਾ ਯਾਰ।
ਮਿਹਨਤ ਨਹੀਂ ਲੱਗਦੀ ਹੋਣੀ ਭਲਵਾਨ ਜੀ?
ਮਿਹਨਤ ਵੀ ਨਹੀਂ ਲੱਗੀ ਤੇ ਇੱਕ ਘਰੇ ਮਿਸਤਰੀ ਜੇ ਲਾਏ ਹੀ, ਹੁਣ ਉਹ ਬਣਾਉਣ ਦੇ ਜਿੰਮ ਜਿਹਾ।
ਹਾਂਜੀ।
ਇੱਕ ਨਾ ਬਣਾ ਕੇ ਨਾ ਪੂਰਾ ਵਧੀਆ, ਇੱਕ ਨਾ ਮਿਹਨਤ ਲਾਉਣੀ ਫੁੱਲ ਇੱਕ ਨਾ। ਚਲੋ ਮਿਹਨਤ ਜਿੰਨੀ ਜੋਗਾ ਹੈਗਾ ਲਾਉਣਾ ਹੈਗਾ, ਪਰ ਅਜੇ ਜਿਹੜੀ ਸਕੂਨ ਆ ਨਾ ਮਨ ਨੂੰ ਵੀ ਪੂਰਾ ਇੱਕ ਨਾ ਵੇਟ ਵੂਟ ਉਹ ਨਹੀਂ ਲਾਉਣ ਦਿਆ।
ਹਾਂਜੀ।
ਉਹ ਲਾਉਣੀ ਇੱਕ ਨਾ। ਅੱਗੇ ਮੈਂ ਵੇਟ ਬੜਾ ਲਾਉਣਾ ਹੁੰਦਾ।
ਅੱਛਾ। ਬੈਂਚ ਪ੍ਰੈਸ ਕਿੰਨੀ ਲਾ ਜਾਂਦੇ ਹੁੰਦੇ?
ਬੈਂਚ ਪ੍ਰੈਸ ਉਦੋਂ ਤੇ ਮੇਰੇ ਹਿਸਾਬ ਨਾਲ ਮੈਂ 225 25 ਦੀ ਤਾਂ ਆਰਾਮ ਨਾਲ ਲਾ ਲੈਣਾ ਹੁੰਦਾ।
ਅੱਛਾ।
ਉਦੋਂ ਜਦੋਂ ਵੀ ਪੂਰਾ ਹਾਂ।
ਪੀਕ ਤੇ ਸੀ ਜਦੋਂ। ਹਾਂਜੀ।
ਉਦੋਂ ਸਾਰਾ ਸਰੀਰ ਸਲਾਮਤ ਸੀ ਨਾ, ਸੱਟਾਂ ਸੁੱਟਾਂ ਨਹੀਂ ਹੈਗੀਆਂ ਤੇ ਇੱਕ ਚੜ੍ਹਦੀ ਜਵਾਨੀ ਆ।
ਹਾਂਜੀ।
ਤੇ ਫਿਰ ਉਹ ਤੈਨੂੰ ਪਤਾ ਹੀ ਆ, ਉਦੋਂ ਬੰਦਾ ਸਾਈਕੋ।
ਹਾਂਜੀ।
ਪਾਗਲ। ਹੁਣ ਸਿਆਣੇ ਹੋ ਗਏ ਆ।
ਹਾਂਜੀ।
ਹੁਣ ਇਹ ਸੋਚਦੇ ਆ ਵੀ ਟਿਕੇ ਰਹੀਏ।
ਹਾਂਜੀ ਭਲਵਾਨ ਜੀ।
ਉਦੋਂ ਹੁੰਦਾ ਵੀ ਕਰਕੇ ਦਿਖਾਓ ਇੱਕ ਵਾਰ ਕੁਝ। ਆਹ ਮਿਹਨਤ ਵਰਲ ਬੜੀ ਲਾਈ। ਜਦੋਂ ਐ ਵੇਟ ਚੁੱਕਦਾ ਨਾ ਤਾਂਹ ਨੂੰ, ਸ਼ੋਲਡਰ ਮੇਰੀ ਫੇਵਰੇਟ ਐਕਸਰਸਾਈਜ਼ ਹੁੰਦੀ।
ਹਾਂਜੀ। ਹਾਂਜੀ।
ਤੇ ਐਂ ਝੁਕ ਜਾਂਦੀਆਂ ਹੁੰਦੀਆਂ
ਪਲੇਟਾਂ।
ਪਲੇਟਾਂ।
ਰਾਡ ਵੀ ਥੋੜ੍ਹੀ ਬੈਂਡ ਹੋ ਜਾਂਦੀ।
ਇਹ ਫੇਵਰੇਟ ਮੇਰੀ ਹਰ ਕਿਸੇ ਦੀ ਨਾ। ਚਲੋ, ਜਿਹੜੇ ਜਿਮ ਲਵਰ ਹੋਣਗੇ ਨਾ, ਉਹਨਾਂ ਵਾਸਤੇ ਮੈਂ ਇੱਕ ਗੱਲ ਕਹਿਣਾ, ਜਿਮ ਲਵਰ ਵਾਸਤੇ, ਜਿਹੜੇ ਐਕਸਰਸਾਈਜ਼ ਕਰਦੇ ਆ ਸਾਰੇ, ਕਬੱਡੀ ਵਾਲੇ, ਜਿਮ ਵਾਲੇ, ਮੇਰੇ ਭਰਾ ਕਮੈਂਟ ਦੇ ਵਿੱਚ ਦੱਸਣਾ ਜੇ ਤੁਹਾਡੀ ਫੇਵਰੇਟ ਐਕਸਰਸਾਈਜ਼ ਕਿਹੜੀ ਹੈ। ਮੇਰੀ ਫੇਵਰੇਟ ਐਕਸਰਸਾਈਜ਼ ਹੁੰਦੀ ਸ਼ੋਲਡਰ। ਮੈਨੂੰ ਇਹ ਹੁੰਦਾ ਕਿ ਸ਼ੋਲਡਰ ਮੈਂ ਭਾਵੇਂ ਰੋਜ਼ ਦੇ ਮੈਨੂੰ ਨਾ ਤਿੰਨ ਤਿੰਨ ਚਾਰ ਚਾਰ ਨਾਲ ਲਵਾ ਲਓ।
ਹਾਂਜੀ।
ਇੰਨੀ ਫੇਵਰੇਟ ਐਕਸਰਸਾਈਜ਼ ਸੀ ਮੇਰੀ ਸ਼ੋਲਡਰ। ਉਦੋਂ ਐਡੇ ਐਡੇ ਮੋਢੇ ਹੁੰਦੇ, ਐਡੇ ਐਡੇ ਆ।
ਹਾਂਜੀ।
ਤਾਂ ਆਹ ਧੌਣ ਮੇਰੀ ਥੋੜ੍ਹੀ ਜਿਹੀ ਹੁੰਦੀ, ਐ ਹੁੰਦੀ ਉਦੋਂ।
ਕਾਲਰ ਉੱਤੇ ਹੁੰਦੇ ਪੂਰੇ।
ਹਾਂ, ਐਡੀ ਮੈਂ ਫੋਟੋ ਆਪਾਂ ਵਿੱਚ ਲਾਵਾਂਗੇ ਉਹ ਫੋਟੋ।
ਹਾਂਜੀ, ਮੈਨੂੰ ਭੇਜ ਦਿਓ।
ਫੋਟੋ, ਉਹ ਵਿੱਚ ਫੋਟੋ ਲਾਵਾਂਗੇ। ਆਹ ਕਾਲਰ ਐ ਨਾਲ ਲੱਗੇ ਹੁੰਦੇ ਤੇ ਐ ਹੁੰਦੇ। ਤੇ ਫੇਵਰੇਟ ਸਾਰਾ ਜਿਮ ਕੁੱਟ ਕੇ ਨਾ ਮੈਂ,
ਹਾਂਜੀ।
ਐਂਡ ਤੇ ਘੰਟਾ ਇੱਕ ਸ਼ੋਲਡਰ। ਫਿਰ ਥੱਕਣਾ ਨਹੀਂ, ਫਿਰ ਨਿੱਕੀਆਂ ਨਿੱਕੀਆਂ ਫੜ ਕੇ ਐਂ ਲਾਈ ਜਾਣਾ, ਐਂ ਲਾਈ ਜਾਣਾ। ਫਿਰ ਲਾ ਲੂ ਕੇ ਯਾਰ ਲਾਇਆ ਹੀ ਕੱਖ ਨਹੀਂ ਜਾਪਦਾ।
ਜ਼ਿਆਦਾਤਰ ਵੈਸੇ ਭਲਵਾਨ ਜੀ ਜਿਹੜੀ ਫੇਵਰੇਟ ਹੁੰਦੀ ਲੋਕਾਂ ਦੀ ਬੈਂਚ ਪ੍ਰੈਸ ਜ਼ਿਆਦਾ ਹੁੰਦੀ ਹੈ ਨਾ।
ਹਰ ਕਿਸੇ ਦੀ ਆ, ਹਰ ਕਿਸੇ ਦੀ। ਮੈਂ ਤਾਂਹੀਓ ਕਿਹਾ ਵੀ ਤੁਸੀਂ ਆਪੋ ਆਪਣੀ ਐਕਸਰਸਾਈਜ਼ ਦੱਸੋ, ਤੁਹਾਡੀ ਫੇਵਰੇਟ ਕਿਹੜੀ ਹੈ।
ਹਾਂਜੀ।
ਜਿਹੜਾ ਮੇਰੀ ਵੀਡੀਓ ਵੇਖੂਗਾ, ਆਪੋ ਆਪਣੀ ਫੇਵਰੇਟ ਐਕਸਰਸਾਈਜ਼ ਦੱਸੋ, ਜਿਮ ਲਵਰ, ਹਨਾ।
ਨਹੀਂ, ਨਹੀਂ, ਜਦੋਂ ਨਹਾਉਣ ਲੱਗੇ ਆਵਾਜ਼ ਦੇ ਦਿੰਦੇ ਕੋਈ ਤਾਂ। ਤੂੰ ਤਾਂ ਐਡਾ ਤੇਰਾ ਸਰੀਰ ਹੈ ਲੀਕ ਤੇ ਤੈਂ ਘੁੰਮਿਆ ਕਰ। ਤੈਨੂੰ ਇਹ ਥੋੜ੍ਹੀ ਤੈਨੂੰ ਖਿੱਚਣਗੇ, ਤੂੰ ਕਹਿੰਦਾ ਮੈਨੂੰ ਖਿੱਚ ਦੇਣੀ ਆ। ਉੱਥੇ ਰੱਸੀ ਜਿਹੀ ਇੱਥੇ ਬੰਨ੍ਹ ਦਿਆ ਕਰਦੇ, ਤੂੰ ਉਹਨੂੰ ਫੜੀ ਰੱਖਿਆ ਕਰ।
ਪ੍ਰੈਕਟਿਸ ਕਰ। ਉਹ ਮੈਚ ਕੱਢ ਕੇ ਵੇਖੀਂ, ਪਾਕਿਸਤਾਨੀ ਹੁੰਦਾ ਸੀ ਤੇਰੇ ਵਰਗਾ। ਇੱਧਰੋਂ ਘੁੰਮ ਕੇ ਤੇ ਦੂਜੇ ਬੰਨੇ 2 ਨੰਬਰ ਤੇ ਜਾ ਕੇ ਲੱਗਾ ਹੁੰਦਾ ਸੀ ਗੋਪੀ ਭਾਨ ਵਾਲੀ ਜਗ੍ਹਾ ਤੇ।
ਲਾਉਣਾ ਨਾ ਮਿਹਨਤ, ਦਿਨੇ ਲਾਇਆ ਕਰ ਮਿਹਨਤ।
ਬਹਿ ਕੇ ਗੱਲਾਂ ਬਾਤਾਂ ਸੁਣੋ ਮੇਰਾ ਭਰਾ।
ਕਿੰਨੀ ਕੁ ਲਾਉਣਾ ਹੁੰਦਾ?
ਹਾਂਜੀ, ਲਾ ਲਓ ਵੀ ਤਿੰਨ ਚਾਰ ਰਾਊਂਡ ਦੌੜ ਦੇ ਲਾਉਣੇ ਉੱਥੇ, 400 ਮੀਟਰ ਦਾ ਟਰੈਕ ਹੈ ਉੱਥੇ।
ਓਏ ਕਿਲੋਮੀਟਰ ਲਾਇਆ ਕਰ, 4-5 ਕਿਲੋਮੀਟਰ ਡੇਲੀ ਲਾਇਆ ਕਰ ਦੌੜ, ਰਨਿੰਗ ਛੋਟੀ। ਫੇਰ ਮਾਰਿਆ ਕਰ ਸਪ੍ਰਿੰਟਾਂ, ਫੇਰ 400-500 ਲਾਇਆ ਕਰ ਦੋਹਰਾ ਡੇਲੀ। ਫੇਰ ਮਿਹਨਤ ਲਾਇਆ ਕਰ। ਬਿੱਟੂ ਦੁਗਾਲ ਕੀ ਕਰਦਾ ਹੁੰਦਾ? ਸਪਾਟੇ ਮਾਰਦਾ ਹੁੰਦਾ ਸੀ। ਦੋਹਰੇ ਮਾਰੀ ਜਾਣੇ ਉਹਨੇ। ਦੋਹਰਿਆਂ 'ਚ ਫੁਰਤੀ ਭਲਾ ਕਿੰਨੀ ਆ, ਬੰਦਾ 1 ਮਿੰਟ ਦੋਹਰੇ ਮਾਰ ਕੇ 1 ਮਿੰਟ 'ਚ ਉੱਠ ਪੈਂਦਾ, ਪੱਟਣ ਲੱਗ ਕੇ ਉਸ ਵੇਲੇ ਬੰਦਾ ਮੂਧਾ ਕਰ ਦਿੰਦਾ। ਮਿਹਨਤ ਲਾਇਆ ਕਰ। ਤੈਨੂੰ ਮੈਂ ਉਦਣ ਵੀ ਕਿਹਾ ਘਰੇ ਆਇਆ, ਮੈਂ ਮਿਹਨਤ ਲਾਉਣੀ, 500 ਡੰਡ ਲਾਉਣਾ ਸੀ, ਤੂੰ ਕਿਹਾ ਮੈਂ ਲਾਊਂਗਾ। ਹੁਣ ਤਿਆਰੀ ਕਰ ਲੈ ਲਾਉਣ ਦੀ, ਠੀਕ ਹੈ? ਇੱਕ ਬੋਰੀ ਨਿਚੋੜਿਆ ਕਰ। ਹੁਣ ਗੱਗੀ ਕਿੰਨਾ ਕੁ ਫਾਸਟ ਆ? ਫਾਸਟ ਆ। ਤੈਨੂੰ ਉਹਦੇ ਗਿੱਟਿਆਂ 'ਚ ਗੋਲੀ ਇਹਨੂੰ ਗਿੱਟਿਆਂ ਦੇ ਵਿੱਚ ਜਾਣਾ ਚਾਹੀਦਾ ਐ ਉਹਦੇ ਐ। ਤੂੰ ਜਾਣਾ ਢਿੱਲਾ, ਤੂੰ ਕਹਿੰਦਾ ਮੈਨੂੰ ਪ੍ਰੈਸ ਮਾਰ ਦੂੰ, ਪ੍ਰੈਸ ਤੋਂ ਪਹਿਲਾਂ ਵੜ ਜਾ ਤੇਜ਼। ਇਹ ਨਾ ਸਾਡੇ ਵੀ ਮੁੰਡਾ ਨਿੱਕਾ ਆ, ਇਹਦੀ ਸ਼ੁਰੂ ਤੋਂ ਪ੍ਰੋਬਲਮ ਇਹ।
ਜਿੰਦਰਾ ਖਿੱਚੀ।
ਫੋੜਾ ਸੀ ਨਾ?
ਹਾਂਜੀ।
ਉਹਦੇ ਵੀ ਫੋੜਾ ਸੀ ਲੱਕ 'ਚ।
ਅੱਛਾ ਜੀ।
ਉਹ ਨਾ ਜਦੋਂ ਸਾਡੇ ਹੋਇਆ ਨਾ, ਪਾਣੀ ਵਾਲਾ ਫੋੜਾ ਸੀ ਉਹਦੀ ਲੱਕ ਦੇ ਵਿੱਚ।
ਬਸ ਉਹ ਆ ਵੇਖੋ ਨਾ।
ਬਸ ਇਹੋ ਸੀਨ ਹੋ ਗਿਆ ਇਹਦੇ, ਇਹੋ ਹੀ ਸੀਨ ਹੈ ਉਹਦੇ।
ਹਾਂਜੀ, ਦੋ ਆਪਰੇਟ ਹੋ ਗਏ ਚੰਡੀਗੜ੍ਹ।
ਇਹੋ ਹੀ ਸੀਨ ਉਹਦੇ, ਜਿਸ ਤਰ੍ਹਾਂ ਨਾ ਫੋੜਾ ਜਿਹਾ, ਉਹ ਟੇਢਾ ਉਹਨੂੰ ਸਵਾਉਂਦੇ ਰਹੇ ਸੀ ਉਹਨੂੰ।
ਹਾਂਜੀ, ਹਾਂਜੀ।
ਕਿ ਜਿਸ ਤਰ੍ਹਾਂ ਉਹ ਪਿੱਲ ਪਿੱਲ ਕਰਦਾ ਸੀ। ਤੇ ਉਹਨਾਂ ਜਦੋਂ ਉਹਦਾ ਬੱਚੇ ਛੋਟੇ ਜਿਹੇ ਦਾ, ਜਦੋਂ ਉਹਨਾਂ ਨੇ ਕਿਹਾ ਵੀ ਇਹਦੇ ਨਾਲ ਤਾਂ ਸਿਰ ਵੀ ਵੱਡਾ ਹੋ ਸਕਦਾ।
ਬਸ ਇਹਦਾ ਹੋਇਆ ਇਦਾਂ ਹੀ।
ਉਹਦਾ ਤਾਂ ਐਡਾ ਹੋ ਗਿਆ ਚੁਬਾਰੇ ਦਾ, ਐਡਾ।
ਇਹਦਾ ਮਤਲਬ ਆਪਰੇਟ ਕਰਾ ਤੇ ਨਾ ਦੋ ਇਧਰੋਂ, ਆਹ ਵੇਖੋ।
ਨਹੀਂ, ਉਹਦਾ ਅੱਛਾ, ਆਪਰੇਟ ਕਰਕੇ ਨਿੱਕਾ ਹੋ ਗਿਆ ਸਿਰ?
ਮਤਲਬ ਇਹ ਦਵਾਈ ਦਵੂਈ ਖਾਂਦੇ ਰਹੇ ਨਾ।
ਨਹੀਂ, ਉਹ ਦਵਾਈ ਤੇ ਉਹਨਾਂ ਇਲਾਜ ਲੂਜ ਤੇ ਉਹਨਾਂ ਬੜਾ ਕਰਾਇਆ। ਚਲੋ ਮਹਾਰਾਜ ਦੀ ਤੇ ਚਲੋ ਸਿਹਤ ਉਦਾਂ ਸਹੀ ਆ ਨਾ ਇਦਾਂ, ਹਾਂਜੀ, ਸਿਰ ਸੁਰ ਸੈੱਟ ਆ।
ਨਹੀਂ, ਬਿਲਕੁਲ ਸੈੱਟ।
ਉਹ ਹੋ ਗਿਆ 17-18 ਸਾਲਾਂ ਦਾ, 16-17 ਸਾਲਾਂ ਦਾ।
ਹਾਂਜੀ, ਹਾਂਜੀ।
ਤੇ ਉਹਦਾ ਸਿਰ ਆ ਨਾ ਜਿਹੜਾ ਐਡਾ ਹੋ ਗਿਆ ਚੁਬਾਰੇ ਦਾ, ਐਡਾ। ਤੇ ਧੌਣ ਨਹੀਂ ਉਹਦੀ ਐਂ ਖਲੋਂਦੀ ਤੇ ਐਂ ਢੋਅ ਲਾਉਣੀ ਪੈਂਦੀ ਚੁਬਾਰੇ ਨੂੰ। ਤੇ ਉਹਦੀ ਆਹ ਤੇ ਬਹਿ ਗਿਆ ਨਾ ਲੱਤਾਂ, ਵੀ ਜਿਸ ਤਰ੍ਹਾਂ ਨਾਰਮਲ ਹੈ, ਉੱਤੋਂ ਸਿਹਤ ਇਹਦੀ ਨਾਰਮਲ ਹੈ।
ਹਾਂਜੀ, ਹਾਂਜੀ। ਹਾਂਜੀ, ਹਾਂਜੀ।
ਉਹ ਉੱਤੋਂ ਵੀ ਚੁਬਾਰਾ ਹੋਰ ਕਿੱਦਾਂ ਦਾ। ਮੈਂ ਪਾਉਂਦਾ ਹੀ ਰਹਿੰਦਾ ਹੁੰਦਾ ਵੀਡੀਓ, ਵੀਡੀਓ ਪਾਉਂਦਾ ਹੁੰਦਾ। ਆਹੋ ਆ। ਕਿੱਡਾ ਵੇਲਾ ਮਹਾਰਾਜ।
ਚਲੋ।
ਸਭ ਸੱਚੇ ਪਾਤਸ਼ਾਹ ਸੇਵਾ।
ਅਰਪਣ ਖਿੱਚ ਦੋ, ਥੋੜਾ ਚੱਲੀਏ ਫਿਰ, ਆਹ ਛੱਡ ਕੇ ਜੀ, ਤੇ ਆਪਾਂ ਭਰਵਾ ਕੇ ਲਈਏ ਭਲਵਾਨ ਦੀ।
ਮਹਾਰਾਜ ਕੋਈ ਨਹੀਂ ਸੱਚੇ ਪਾਤਸ਼ਾਹ। ਅਸਲ 'ਚ ਨਾ ਇਹ ਸਭ ਤੋਂ ਵੱਡੀ ਸੇਵਾ ਬੱਚੇ ਦੀ, ਇਹਨੂੰ ਸਾਂਭੋ। ਮਹਾਰਾਜ ਸੱਚੇ ਪਾਤਸ਼ਾਹ ਨਾ।
ਚੱਲੀਏ ਹੁਣ ਕੀ ਸੀਗੀ ਭਲਵਾਨ ਦੇ ਗੁੱਡੇ।
ਓਕੇ ਮੁੱਤ। ਨਹੀਂ, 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 ਮੈਂ ਲਾਉਣਾ ਤੇ।
ਹੋਰ? ਨਹੀਂ, ਨਹੀਂ,
ਨਹੀਂ, ਨਹੀਂ, ਇਹ ਰੱਬੀ ਰੂਹ ਜੇ, ਤੁਹਾਨੂੰ ਨਹੀਂ ਪਤਾ, ਮੈਨੂੰ ਪਤਾ ਸਾਰੀ ਗੱਲ। ਕੋਈ ਨਹੀਂ। ਓਕੇ।
ਕੋਈ ਨਹੀਂ, ਆਪਾਂ ਵੀਰੇ ਖਲੋ ਕੇ ਖਿੱਚ ਲੈਨੇ ਆ।
ਚਲੋ। ਆ ਜਾ ਤੂੰ।
ਆ ਜਾ ਤੂੰ, ਤੂੰ ਉੱਠ, ਆ ਜਾ, ਉੱਠ ਤਾਂ।
ਕੋਈ ਨਹੀਂ, ਰਮਾ ਚਲੀ ਗਈ।
ਫੋਟੋ ਖਿੱਚੀ। ਇੱਕ ਅੱਧੀ ਨਾ ਖੁੱਲ ਕੇ ਲੱਗਿਆ ਕਰ ਅਗਾੜੀ ਹੋ ਕੇ ਕਬੱਡੀ। ਹੁਣ ਤੂੰ ਮੇਰੀ ਗੱਲ ਸੁਣ, ਆਪਦੀ ਲਗਾਈ ਤੇ ਮਾਰੀ ਨਹੀਂ, ਦੱਸ ਕਿਹੜੀ ਮਾਰੀ ਊ ਤੈਨੂੰ ਮੈਂ? ਹੁਣ ਪੱਬਾ ਅਗਾੜੀ ਹੋ ਕੇ ਲੱਗ ਗਿਆ, ਦੂਜਾ ਅਗਾੜੀ ਹੋ ਕੇ ਲੱਗ ਗਿਆ, ਉਹਨਾਂ ਜੱਫਾ ਪਾਇਆ ਤੇ ਇੱਕ ਤੈਨੂੰ ਵੀ ਚਾਹੀਦਾ ਵੀ ਜਿਹੜਾ ਮੇਰੇ ਮੇਚ ਦਾ ਬੰਦਾ ਵਾ, ਮੈਂ ਉਹਦੇ ਅਗਾੜੀ ਹੋ ਕੇ ਲੱਗਾ, ਉਹਨੂੰ ਚਿੰਬੜਾਂ, ਕਿਤੇ ਲੱਤ ਮਾਰ ਕੇ ਤੇ ਕੋਈ ਕੰਮ ਕਰ। ਤੇਰੀ ਉਮਰ 'ਚ ਬੰਦਾ ਤਾਂ ਐਂ ਹੀ ਕਰਦਾ ਰਹਿੰਦਾ, ਉੱਡਦਾ ਬੰਦਾ, ਫੜਦਾ ਨਹੀਂ, ਉੱਡਦਾ ਵਾ ਬੰਦਾ। ਮਾਮਾ, ਅਗਾੜੀ ਹੋ ਕੇ ਤੇ ਲੱਗ, ਉਹਨੂੰ ਮਾਰ ਧੌਲਾਂ ਧੂਲਾਂ ਬੰਦੇ ਨੂੰ। ਤੂੰ ਤਾਂ ਖਲੋਤਾ ਰਹਿਣਾ ਵਿੱਚ ਨਰਵਸ ਹੋ ਕੇ, ਏਦਾਂ ਨਹੀਂ ਗੱਡੀ ਚੱਲਣੀ, ਠੀਕ ਆ? ਖੁੱਲ।